ਕੀ ਨਾਮ ਹੈ?
ਇੰਦਰਜੀਤ ਜੀ।
ਕੀ ਕੰਮ ਕਰਦੇ ਹੋ?
ਸਰਦਾਰ ਜੀ ਫੁੱਟਵੇਅਰ ਸ਼ੂਜ਼ ਦੀ ਦੁਕਾਨ ਹੈ ਜੀ ਮੇਰੀ, ਮਾਛੀਵਾੜਾ ਰੋਡ ਤੇ 11 ਨੰਬਰ ਦੁਕਾਨ।
ਕੀ ਮਾਮਲਾ ਹੋਇਆ?
ਮਾਮਲਾ ਹੋਇਆ ਇਹ ਹੈ ਜੀ, ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਆ ਕੇ ਖੋਲ੍ਹੀ ਤੇ ਸਾਡਾ ਏਸੀ ਚੋਰੀ ਹੋ ਗਿਆ ਜੀ। ਲਾਹ ਕੇ ਲੈ ਗਏ।
ਕਿੰਨੇ ਵਜੇ ਦੁਕਾਨ ਵਧਾ ਕੇ?
ਅਸੀਂ 8 ਵਜੇ ਦੁਕਾਨ ਵਧਾਈ ਸੀ ਜੀ। ਸਵੇਰੇ 9 ਵਜੇ ਆ ਕੇ ਖੋਲ੍ਹਣ ਲੱਗੇ ਸੀ, ਆ ਕੇ ਦੇਖਿਆ ਤੇ ਏਸੀ ਚੋਰੀ ਹੋਇਆ ਹੈ, ਕੋਈ ਲਾਹ ਕੇ ਲੈ ਗਏ ਜੀ।
ਸੀਸੀਟੀਵੀ ਵਗੈਰਾ ਲੱਗਿਆ ਕੈਮਰਾ?
ਨਹੀਂ, ਇੱਥੇ ਸਾਡੇ ਮਾਰਕੀਟ ਦਾ ਕੋਈ ਨਹੀਂ ਹੈਗਾ, ਬਾਕੀ ਉਹ ਅੱਗੇ ਪਿੱਛੇ ਕਿਤੇ ਨਾ ਕਿਤੇ ਜ਼ਰੂਰ ਲੱਗੇ ਹੋਣਗੇ ਜੀ।
ਕਿੰਨੇ ਕੁ ਵਜੇ ਦੀ ਰਾਤ ਤੁਸੀਂ ਵਧਾ ਕੇ ਗਏ?
ਅਸੀਂ 8 ਵਜੇ ਵਧਾ ਕੇ ਗਏ ਹਾਂ ਜੀ। ਸਵੇਰੇ 9 ਵਜੇ ਆ ਕੇ ਖੋਲ੍ਹੀ ਹੈ ਦੁਕਾਨ ਤੇ ਆਂਦਿਆਂ ਦੇਖਿਆ, ਪਹਿਲਾਂ ਹੀ ਆਂਦਿਆਂ ਏਸੀ ਹੈ ਨਹੀਂ ਸੀਗਾ, ਚੋਰੀ ਹੋਇਆ।
ਮਾਰਕੀਟ ਚੋਂ ਕਿਤੇ ਹੋਰ ਵੀ ਚੋਰੀ ਹੋਈ?
ਮਾਰਕੀਟ 'ਚ ਪਤਾ ਲੱਗਿਆ ਸੀ ਸਾਨੂੰ ਵੀ 2 ਨੰਬਰ ਦੁਕਾਨ ਦਾ ਵੀ ਚੋਰੀ ਹੋਇਆ 3-4 ਦਿਨ ਪਹਿਲੇ।
ਚੌਂਕੀਦਾਰ ਹੈਗਾ ਕੋਈ?
ਚੌਂਕੀਦਾਰ ਦੇਖੋ ਜੀ, ਪਹਿਲਾਂ ਤਾਂ ਰੱਖਿਆ ਸੀ ਪੁਲਿਸ ਵਾਲਿਆਂ ਨੇ, ਉਸ ਤੋਂ ਬਾਅਦ ਫਿਰ ਨਾ ਚੌਂਕੀਦਾਰ ਕੋਈ ਆਇਆ ਤੇ ਨਾ ਉਹ ਸਾਡੇ ਕੋਲ ਪੈਸੇ ਪੂਸੇ ਲੈਣ ਕਦੀ ਆਇਆ ਕੋਈ।
ਜੇ ਦੇਖਿਆ ਜਾਵੇ ਤਾਂ ਘਟਨਾ ਬਿਲਕੁਲ ਚੌਂਕ ਦੇ ਕੋਲ।
ਬਿਲਕੁਲ, ਹਾਂਜੀ, ਪੁਲਿਸ ਹਾਂਜੀ, ਹਾਂਜੀ, ਬਿਲਕੁਲ ਚੌਂਕ ਦੇ ਨੇੜੇ ਹੀ ਹੈ ਜੀ ਇਹ।
ਗਸ਼ਤ ਕਰਦੀ ਹੈ। ਹਾਂਜੀ, ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹੀ ਹੈ ਵੀ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਪੁਲਿਸ ਨੂੰ ਇਤਲਾਹ ਕਰਨ ਚੱਲੇ ਹਾਂ ਜੀ, ਹੱਲੇ ਅਸੀਂ ਇਕੱਠੇ ਹੋਏ ਹਾਂ ਮਾਰਕੀਟ ਵਾਲੇ, ਸਾਰੇ ਮਾਰਕੀਟ ਵਾਲੇ ਜਾ ਕੇ ਇਤਲਾਹ ਕਰਨ ਲੱਗੇ ਹਾਂ।
ਕੀ ਨਾਮ ਹੈ?
ਮੇਰਾ ਐਚਐਸ ਚਾਵਲਾ ਜੀ, ਤੇ ਸਰਦਾਰ ਜੀ ਫੁੱਟਵੇਅਰ ਦੇ ਨਾਲ ਮੇਰੀ ਦੁਕਾਨ ਹੈ ਚਾਵਲਾ ਕੰਸਟਰਕਸ਼ਨ। ਸਾਡੀ ਚੌਂਕ ਤੋਂ ਤਕਰੀਬਨ 100 ਗਜ ਦੀ ਦੂਰੀ ਤੇ ਸਾਡੀ ਸ਼ਾਪ ਹੈ ਜੀ, ਤੇ ਤਕਰੀਬਨ ਸਾਰੀ ਮਾਰਕੀਟ ਦੇ ਬਾਹਰ ਯੂਨਿਟ ਏਸੀ ਦੇ ਲੱਗੇ ਹੋਏ ਨੇ।
ਏਸੀ ਮੇਰੇ ਵੀ
2 ਤਰੀਕ ਨੂੰ ਪਹਿਲੇ ਵੀ ਚੋਰੀ ਹੋਈ, ਸਾਨੂੰ ਅੱਜ ਹੀ ਪਤਾ ਲੱਗਿਆ ਜੀ। ਤੇ 2 ਤਰੀਕ ਦੇ ਰਮੇਸ਼ ਮੈਡੀਕਲ ਦੇ ਚੋਰੀ ਹੋਈ ਹੈ, ਉਹਨਾਂ ਦਾ ਉਤਾਰ ਕੇ ਲੈ ਗਏ। ਅੱਜ ਇਹਨਾਂ ਦਾ ਚੋਰੀ ਹੋ ਗਿਆ। ਤੇ ਰਾਤ 8 ਵਜੇ ਅਸੀਂ 8:30 ਵਜੇ ਦੁਕਾਨ ਬੰਦ ਕਰਕੇ ਜਾਂਦੇ ਆ, ਉਹ ਲਾਈਟਾਂ ਵੀ ਜਗ ਰਹੀਆਂ ਨੇ, ਸਟਰੀਟ ਲਾਈਟਾਂ। ਪਹਿਲੇ ਤੇ ਏਸੀ ਬੰਦ ਸੀ, ਹੁਣ ਉਹ ਵੀ ਚੱਲ ਰਹੀਆਂ ਨੇ। ਤੇ ਪਤਾ ਨਹੀਂ ਉਹ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਹੋਏ ਹੈ। ਇਸ ਪ੍ਰਸ਼ਾਸਨ ਨੂੰ ਮੰਗ ਇਹੀ ਹੈ ਵੀ ਗਸ਼ਤ ਵਧਾਈ ਜਾਵੇ ਥੋੜ੍ਹੀ ਜਿਹੀ ਰਾਤ ਨੂੰ, ਇਹਨਾਂ ਨੂੰ ਨਕੇਲ ਪਾਈ ਜਾਵੇ।
ਇਹ ਰਾਤ ਕਿੰਨੇ ਕੁ ਵਜੇ ਵਧਾ ਕੇ ਗਏ ਸੀ?
ਅਸੀਂ 8, 8:30 ਵਜੇ ਜਾਂਦੇ ਹਾਂ ਜੀ।
ਸਾਰੀ ਮਾਰਕੀਟ?
ਸਾਰੀ ਮਾਰਕੀਟ 8, 8:30 ਦੇ ਕਰੀਬ ਜਾਂਦੀ ਹੈ ਜੀ। ਉਹ ਤੋਂ ਬਾਅਦ ਹੀ ਘਟਨਾ ਹੋਈ ਹੈ, ਸਵੇਰ ਨੂੰ ਹੋਈ ਹੈ ਕਿ ਤੜਕਸਾਰ ਹੋਈ ਹੈ, ਕਿਸ ਟਾਈਮ ਹੋਈ ਹੈ, ਇਹ ਤੇ ਸਵੇਰੇ ਆ ਕੇ ਦੇਖਿਆ ਸੀ।
ਸੀਸੀਟੀਵੀ ਫੁਟੇਜ ਵਗੈਰਾ ਹੈ?
ਸੀਸੀਟੀਵੀ ਵਗੈਰਾ ਸਾਡੇ ਇੱਧਰ ਤੇ ਨਹੀਂ ਲੱਗਿਆ ਹੋਇਆ, ਕੋਈ ਚੌਂਕ ਵਗੈਰਾ 'ਚ ਲੱਗੇ ਹੀ ਹੋਏ ਨੇ।
ਜੇ ਦੇਖਿਆ ਜਾਵੇ ਤਾਂ ਚੌਂਕ ਬਿਲਕੁਲ ਨਜ਼ਦੀਕ
ਹਾਂਜੀ, ਹਾਂਜੀ, ਚੌਂਕ ਬਿਲਕੁਲ 100 ਗਜ ਦੀ ਦੂਰੀ ਤੇ ਹੈ ਜੀ ਸਭ।
ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਪੁਲਿਸ ਨੂੰ ਬਸ ਚੱਲੇ ਆ ਜੀ, ਸਾਰੇ ਇਕੱਠੇ ਹੋਏ ਸੀ।
ਕੋਈ ਚੌਕੀਦਾਰ ਰੱਖਿਆ ਹੋਇਆ?
ਚੌਕੀਦਾਰ ਪਹਿਲੇ ਹੈਗਾ ਸੀ, ਸੀਪੀਓ ਆਂਦੇ ਸੀ ਜੀ, ਪੁਲਿਸ ਨੇ ਰੱਖੇ ਹੋਏ ਸੀ। ਹੁਣ ਤੇ ਕਦੀ ਕੋਈ ਪੈਸੇ ਲੈਣ ਵੀ ਨਹੀਂ ਆਇਆ, ਨਾ ਕੋਈ ਪੁਲਿਸ ਵਾਲੇ ਆਏ, ਨਾ ਕੋਈ ਕਿਸੇ ਨੇ ਕਿਹਾ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਤੇ ਮੈਂ ਹੈਗਾ ਫਾਰਮੇਸੀ ਅਫਸਰ ਹਾਂ। ਤੇ ਇੱਥੇ ਮੇਰੇ ਫਾਦਰ ਸਾਹਿਬ ਤੇ ਜਿਹੜੇ ਸਾਡੇ ਮੇਰਾ ਟੈਕਨੀਸ਼ੀਅਨ ਕੰਮ ਕਰਦੇ ਨੇ। ਤੇ ਜਦੋਂ ਅੱਜ ਤੋਂ 10, 12, 13 ਦਿਨ ਪਹਿਲਾਂ ਦੀ ਗੱਲ ਆ, ਤੇ ਸਾਡੇ ਜਿਹੜੇ ਉੱਪਰ ਕੰਪਰੈਸ਼ਰ ਜਿਹਨੂੰ ਆਪਾਂ ਕਹਿੰਦੇ ਆ ਵੀ ਯੂਨਿਟ ਦੋ ਸੀਗੇ, ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ। ਤੇ ਪਰ ਇੰਨੇ ਸ਼ਾਤਰ ਦਿਮਾਗ ਦੇ ਚੋਰ ਨੇ ਵੀ ਹਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਬੰਦੇ ਕਿੱਧਰ ਦੀ ਚੜ੍ਹੇ ਨੇ, ਕਿਉਂਕਿ ਉੱਪਰ ਚੜ੍ਹਨ ਨੂੰ ਕੋਈ ਰਾਸਤਾ ਵੀ ਨਹੀਂ ਹੈਗਾ। ਤੇ ਵੀ ਬੰਦਾ ਚੜ੍ਹ ਕੇ ਵੀ ਉਹ ਜਿਹੜੇ ਹੈਗੇ ਨੇ ਵੀ ਬੰਦਾ ਸਮਾਨ ਉਹਨਾਂ ਨੇ ਕਿੱਦਾਂ ਉਤਾਰਿਆ। ਕਮਾਲ ਦੀ ਗੱਲ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕੋਠੇ ਤੇ ਜਾ ਕੇ ਦੇਖਿਆ ਜੀ?
ਨਹੀਂ, ਅਸੀਂ ਕੋਠੇ ਤੇ ਜਾ ਕੇ ਨਹੀਂ ਦੇਖਿਆ। ਜਦੋਂ ਸਾਡੇ ਡੈਡੀ ਸਵੇਰੇ ਆਪਣੇ ਪਾਣੀ ਦੀ ਬਾਲਟੀ ਭਰਨ ਲੱਗੇ ਤਾਂ ਉਹਨਾਂ ਦੀ ਵੈਸੇ ਹੀ ਅਚਾਨਕ ਉੱਪਰ ਨਿਗਾਹ ਗਈ, ਕਿਉਂਕਿ ਸਾਡਾ ਇਹ ਜਿਹੜੇ ਨਾਲ ਨੇ ਮੈਡੀਕਲ, ਐਮਰੋਜ਼ ਮੈਡੀਕਲ ਸਟੋਰ ਹੈਗਾ, ਉਹਨਾਂ ਦੇ ਉੱਚੀ ਕਰਕੇ ਕੰਧ ਉੱਪਰ ਲਾਇਆ ਹੋਇਆ ਸੀ, ਇੱਕ ਨੀਚੇ ਰੱਖਿਆ ਸੀਗਾ। ਜਿਹੜਾ ਇੰਨਾ ਉੱਚਾ ਕੰਧ ਉੱਪਰ ਲਾਇਆ ਸੀ ਉਹ ਵੀ ਉਹਨਾਂ ਨੇ ਉਤਾਰ ਲਿਆ ਤੇ ਜਿਹੜਾ ਨੀਚੇ ਰੱਖਿਆ ਸੀਗਾ ਉਹ ਵੀ ਉਤਾਰ ਲਿਆ।
ਤੁਸੀਂ ਕਹਿ ਰਹੇ ਹੋ ਦੋ ਕੰਪਰੈਸ਼ਰ?
ਦੋ ਕੰਪਰੈਸ਼ਰ ਚੋਰੀ ਹੋਏ ਨੇ ਸਾਡੇ ਜੀ।
ਅੱਛਾ, ਦੇਖਿਆ ਜਾਵੇ ਤਾਂ ਚੌਂਕ ਇੱਥੋਂ ਬਿਲਕੁਲ ਨਜ਼ਦੀਕ ਆ ਔਰ ਉੱਥੇ ਪੁਲਿਸ ਤੈਨਾਤ ਰਹਿੰਦੀ ਆ ਅਕਸਰ, ਤੇ ਕੀ ਕਹੋਗੇ ਇਹਦੇ ਬਾਰੇ?
ਹਾਂਜੀ। ਇਹ ਦੇਖੋ, ਇਹ ਚੋਰ ਇੰਨੇ ਸ਼ਾਤਰ ਨੇ। ਦੇਖੋ, ਜਿਹੜੀ ਪੁਲਿਸ ਆ, ਪੁਲਿਸ ਨੂੰ ਵੀ ਇਹਨਾਂ ਨੇ ਇੰਨੀ ਝਕੰਨੀ ਦੇ ਦਿੱਤੀ ਵੀ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ। ਅਸੀਂ ਰਿਪੋਰਟ ਦਰਜ ਕਰਾਈ ਆ। ਸਾਨੂੰ ਪੁਲਿਸ ਤੇ ਪੂਰੀ ਉਮੀਦ ਆ ਵੀ ਉਹ ਦੇਖੋ ਕਾਰਵਾਈ ਕੋਈ ਨਾ ਕੋਈ ਕਰੂਗੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਚੋਰਾਂ ਨੂੰ ਫੜਾਂਗੇ, ਪਰ ਹਲੇ ਤੱਕ ਉਹ ਚੋਰਾਂ ਦਾ ਕੋਈ ਥਾਂ ਟਿਕਾਣਾ ਜਾਂ ਕੁਝ ਪਤਾ ਨਹੀਂ ਉਹਨਾਂ ਨੇ ਕਰਿਆ ਹੈਗਾ। ਅੱਜ ਤੋਂ 10-15 ਦਿਨ ਲੰਘ ਚੁੱਕੇ ਨੇ।
ਰਾਤ ਨੂੰ ਕੋਈ ਚੌਕੀਦਾਰ ਵੀ ਆਉਂਦਾ ਇੱਥੇ?
ਸਾਡੇ ਕੋਲ ਤਾਂ ਅਸੀਂ ਰਾਤ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਇੱਥੇ ਕੋਈ ਚੌਕੀਦਾਰ ਹੈ ਨਹੀਂ।
ਕੋਈ ਸੀਸੀਟੀਵੀ ਕੈਮਰਾ ਵਗੈਰਾ ਹੈਗੀ?
ਸੀਸੀਟੀਵੀ ਕੈਮਰਾ ਹੈਗਾ ਸਾਹਮਣੇ ਤੇ ਉਹਦੇ ਵਿੱਚੋਂ ਚੋਰ ਸਾਨੂੰ ਨਜ਼ਰ ਨਹੀਂ ਆਏ ਹੈਗੇ। ਮੈਨੂੰ ਲੱਗਦਾ ਜਿਵੇਂ ਪਿੱਛੇ ਹੈਗਾ, ਪਿੱਛੋਂ ਚੜ੍ਹੇ ਨੇ, ਪਿੱਛੇ ਹੀ ਉਹ ਬੰਦੇ ਉਤਾਰ ਕੇ ਪਿੱਛੇ ਹੀ ਉਤਰ ਗਏ ਨੇ।
ਕਿੰਨੇ ਕੇ ਵਜੇ ਚਲੇ ਜਾਂਦੇ ਹੋ ਤੁਸੀਂ ਮੈਡੀਕਲ ਤੋਂ?
ਮੈਂ 8:30 ਵਜੇ, ਤਕਰੀਬਨ 9 ਵੀ ਵੱਜ ਜਾਂਦੇ ਨੇ ਤੇ 9, 8:30, 9 ਵਜੇ ਮੈਂ ਆਪਣੇ ਜਿਹੜਾ ਗੁਰੂ ਨਾਨਕ ਡਿਜੀਟਲ ਐਕਸੈਸ ਸੈਂਟਰ ਜਿਹੜਾ ਸਾਡਾ ਹੈਗਾ, ਇਹ ਅਸੀਂ ਕਲੋਜ਼ ਕਰਕੇ ਚੱਲ ਜਾਂਦੇ ਹਾਂ। ਤੇ ਨਾਲੇ ਆਪਣੇ ਡਾਕਟਰ ਜਸਵਿੰਦਰ ਜੀ ਦਾ ਹਸਪੀਟਲ ਆ, ਸਰਬ ਹਸਪੀਟਲ, ਇਹਨਾਂ ਦਾ ਵੀ ਉੱਪਰੋਂ ਜਿਹੜੀ ਯੂਨਿਟ ਉਤਾਰ ਲਈ ਤੇ ਸਾਡੀ ਵੀ ਉਤਾਰ ਲਈ।
ਅੱਛਾ।
ਹਾਂਜੀ, ਦੋ ਯੂਨਿਟਾਂ ਦੇਖੋ, ਪਤਾ ਨਹੀਂ ਲੱਗਿਆ ਵੀ ਚੋਰਾਂ ਨੇ ਕਿਹੜੇ ਹਿਸਾਬ ਨਾਲ ਉਤਾਰੀ ਆ, ਕਿਉਂਕਿ ਉੱਪਰ ਤਾਂ ਚੜ੍ਹਨਾ ਹੀ ਬਹੁਤ ਔਖਾ। ਇਹ ਤੁਸੀਂ ਇਹ ਦੇਖੋ ਵੀ ਬੰਦੇ ਉੱਪਰ ਚੜ੍ਹ ਕਿੱਦਾਂ ਗਏ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਤਾਂ ਇਹੀ ਹੈਗੀ ਆ ਵੀ ਦੇਖੋ, ਜਿਹੜੀ ਸਾਡੀ ਯੂਨਿਟ ਦੋ ਉਤਾਰੀਆਂ ਨੇ, ਪੁਲਿਸ ਅੱਗੇ ਇਹੀ ਗੁਜ਼ਾਰਿਸ਼ ਆ ਵੀ ਇਹਨਾਂ ਨੂੰ ਬੰਦਿਆਂ ਨੂੰ ਜ਼ਿਆਦਾ ਅਰੈਸਟ ਕੀਤਾ ਜਾਵੇ, ਕਿਉਂਕਿ ਸਾਡੇ ਹੀ ਨਹੀਂ, ਇਹ ਪੂਰੇ ਸਮਰਾਲੇ ਵਿੱਚ ਹੋਰ ਵੀ ਕਈ ਥਾਂ ਜਗ੍ਹਾ ਤੇ ਵਾਰਦਾਤਾਂ ਹੋਈਆਂ ਨੇ ਤੇ ਇਹਨਾਂ ਨੂੰ ਇਹੋ ਜਿਹੇ ਬੰਦੇ ਨੇ ਜਿਹੜੇ ਕੋਈ ਵੀ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਤਾਂ ਕਿ ਕੋਈ ਹੋਰ ਕੋਈ ਮਿਸ ਹੈਪਨਿੰਗ ਵੱਡੀ ਨਾ ਹੋਵੇ ਸਮਰਾਲੇ ਵਿੱਚ।
ਠੀਕ ਹੈ।
ਹਾਂਜੀ, thank.
Sir, ਇੱਕ ਮਾਛੀਵਾੜਾ ਰੋਡ ਤੇ ਇੱਕ ਕੰਪਰੈਸ਼ਰ ਚੋਰੀ ਦਾ ਮਾਮਲਾ ਹੈਗਾ ਜੀ, ਕੀ ਮਾਮਲਾ ਹੈਗਾ ਜੀ?
ਸਾਡੇ ਕੋਲੇ ਹੁਣੇ ਹੁਣੇ ਇੰਦਰਜੀਤ ਸਿੰਘ ਕੰਪਲੇਂਟ ਦੇ ਕੇ ਗਏ ਨੇ ਵੀ ਦੁਕਾਨ ਦੇ ਬਾਹਰ ਲੱਗਿਆ ਜਿਹੜਾ ਆਊਟਰ ਸੀਗਾ ਏਸੀ ਦਾ, ਉਹ ਰਾਤੀ ਕਿਸੇ ਨਾਮਾਲੂਮ ਵਿਅਕਤੀ ਨੇ ਚੋਰੀ ਕਰ ਲਿਆ।
ਜੀ।
ਇਸ ਸੰਬੰਧੀ ਅਸੀਂ CCTV ਕੈਮਰੇ ਚੈੱਕ ਕਰ ਰਹੇ ਹਾਂ। ਜਲਦੀ ਬੰਦਿਆਂ ਨੂੰ ਟਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਸੇ ਰੋਡ ਤੇ ਇੱਕ ਪਹਿਲਾਂ ਵੀ ਕੋਈ ਕੰਪਲੇਂਟਸ ਆਈ ਸੀਗੀ, ਉਹ ਕੀ ਸੀਗੀ ਜੀ?
ਉਹ ਮੇਰੇ ਆਉਣ ਤੋਂ ਪਹਿਲਾਂ ਦੀ ਹੋ ਸਕਦੀ ਹੈ, ਪਰ ਮੇਰੇ ਧਿਆਨ 'ਚ ਨਹੀਂ ਹੈਗੀ, ਉਹਦੇ ਬਾਰੇ ਵੀ ਮੈਂ ਪਤਾ ਕਰ ਲਾਂਗਾ।
ਸਰ, ਇੱਕ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਸਰਦੀ ਦੇ ਮੌਸਮ ਚੱਲ ਰਿਹਾ?
ਸਰਦੀ ਦੇ ਮੌਸਮ ਤਾਂ ਇਹੀ ਆ ਵੀ ਆਪਣੇ ਲਾਈਟਾਂ ਵਗੈਰਾ ਲਾ ਕੇ ਰੱਖਣ ਦੁਕਾਨਾਂ ਦੇ ਮੂਹਰੇ ਅਤੇ CCTV ਕੈਮਰੇ ਲਾਉਣ ਵੱਧ ਤੋਂ ਵੱਧ। ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੀ ਫਾਇਦਾ, ਠੀਕ ਹੈ, ਤਾਂ ਕਿ ਬੰਦੇ ਦੀ ਸ਼ਨਾਖਤ ਜਲਦੀ ਹੋ ਸਕੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.